ਜਿਉਂ ਸੱਜਣਾ ਵੇ ਸੂਰਜ ਢਲਿਆ, ਕਬਰ ਤੇਰੀ ਤੇ ਦੀਵਾ ਬਲਿਆ।
ਹਾਂ।
ਦੀਵੇ ਦੀ ਲੋ ਮੱਧਮ ਪੈ ਗਈ, ਯਾਦਾਂ ਦਾ ਸੀਨੇ ਭਾਂਬੜ ਬਲਿਆ।
ਹਾਂ।
ਪੀੜਾਂ ਦੀ ਗੋਦੀ ਵਿੱਚ ਬਹਿ ਕੇ ਸੋਹਣਿਆ ਵੇ ਤੇਰਾ ਬਿਰਹੋਂ ਬਲਿਆ।
ਤੁਸੀਂ ਭਾਵੁਕ ਨਾ ਹੋ ਅੰਕਲ, ਮੈਨੂੰ ਪਤਾ ਹੈ ਤੁਸੀਂ ਆਪਣੇ
ਕੋਈ ਨਹੀਂ।
ਇਹ ਇਨਸੀਡੈਂਟ ਕੀ ਸੀਗਾ ਤੁਹਾਡੇ ਪੁੱਤ ਦਾ ਜਾਣਾ, ਕੀ ਕਹਾਣੀ ਸੀਗੀ ਉਹ ਹੂਬਹੂ ਤੁਸੀਂ ਗੀਤ ਦੇ ਵਿੱਚ ਲਿਖੀ ਹੈ ਵੀ ਕੀ ਗੱਲ ਹੋਈ ਸੀ?
ਇਹ ਉਹਦਾ ਜਿਹੜਾ ਹਾਦਸਾ ਸੀ ਉਹ ਐਕਸੀਡੈਂਟ ਹੋਇਆ ਸੀ। ਮੇਰਾ ਉਹਦੇ ਨਾਲ ਅਟੈਚਮੈਂਟ ਵੀ,
ਤੁਸੀਂ ਭਾਵੁਕ ਨਾ ਹੋ।
ਚਲੋ ਕੋਈ ਨਹੀਂ, ਬਹੁਤ ਜ਼ਿਆਦਾ ਸੀਗੀ। ਤੇ
ਦਿਲ ਨੂੰ ਲੱਗ ਜਾਣ ਰੋਗ ਜਿੰਦੜੀਏ ਤੇ ਕੀ ਕਰੀਏ, ਕਿਸੇ ਦੀ ਯਾਦ ਵਿੱਚ ਅੱਖੀਆਂ ਰੋਣ ਤੇ ਕੀ ਕਰੀਏ। ਜਦੋਂ ਉਸ ਯਾਰ ਦੀ, ਉਸ ਸੱਜਣ ਦੀ ਯਾਦ ਆਉਂਦੀ ਹੈ ਤੇ ਅੱਖਾਂ ਭਰ ਆਉਂਦੀਆਂ ਨੇ।
ਉਹ ਜ਼ਿੰਦਗੀ 'ਚ ਬੜਾ ਕੁਛ ਬੰਦੇ ਦੇ ਡ੍ਰੀਮ ਹੁੰਦੇ ਨੇ, ਬਹੁਤ ਕੁਛ ਐਸਾ ਹੁੰਦਾ ਜਿਹੜਾ ਬੰਦਾ ਦੱਸ ਨਹੀਂ ਸਕਦਾ। ਫਿਰ ਉਹ ਮਤਲਬ ਕਿ ਉਹ ਚੀਜ਼ਾਂ ਜਦੋਂ ਅਧੂਰੀਆਂ ਰਹਿ ਜਾਂਦੀਆਂ ਨਾ, ਤੇ ਫਿਰ ਉਹਨਾਂ ਦਾ ਦੁੱਖ ਜਿਹੜਾ ਹੁੰਦਾ ਉਹ ਮਤਲਬ ਮੈਂ ਕਹੂੰਗਾ ਵੀ ਮੇਰਾ ਪੇਨ ਬੜਾ ਬਿਯੋਂਡ ਡਿਸਕ੍ਰਿਪਸ਼ਨ ਪੇਨ ਹੈਗਾ ਹੈ।
ਹਾਂ। ਹੂੰ
ਉਸ ਤੋਂ ਬਾਅਦ ਮੈਂ ਫਿਰ ਜੇ ਤੁਹਾਨੂੰ ਕਹਾਂ ਤਾਂ ਮੈਂ ਫਿਰ Gurbani ਦਾ ਸਹਾਰਾ ਮੈਨੂੰ ਹੈਗਾ ਹੁਣ।
ਹੂੰ
ਖਿਆਲ ਤੇ ਫਿਰ ਉਹੀ ਹੁੰਦੇ ਨੇ ਜਿਹੜੇ ਆਮ ਬੰਦੇ ਦੇ ਹੁੰਦੇ ਨੇ, ਬੱਚਿਆਂ ਦੇ ਹਿਸਾਬ ਨਾਲ ਅਟੈਚਮੈਂਟ ਹੁੰਦੀ ਹੈ। ਤੁਸੀਂ ਉਹਦੀ ਸ਼ਾਦੀ ਦੇਖਣੀ ਚਾਹੁੰਦੇ ਹੋ, ਤੁਸੀਂ ਉਹਦਾ ਉਹ ਬਿਜ਼ਨਸ ਕਰਦਾ ਸੀ, ਉਹ ਬਿਜ਼ਨਸ ਵਧਾਉਣਾ ਸੀ ਉਹਨੇ, ਤੇ ਮੈਂ ਹਾਇਰ ਵਕੀਲ ਕੀਤਾ।
ਅੱਛਾ ਅੰਕਲ, ਜਿਵੇਂ ਤੁਹਾਡਾ ਪੁੱਤ ਨਹੀਂ ਹੈਗਾ ਨਾ, ਗੁਰਮੀਤ ਨੇ ਗਾਣਾ ਗਾਇਆ ਨਾ, ਗੁਰਮੀਤ ਦੇ ਬਾਪੂ ਨਹੀਂ ਹੈਗੇ, ਉਹ ਤੁਹਾਡੇ ਵਿੱਚੋਂ ਆਪਣੇ ਫਾਦਰ ਸਾਹਿਬ ਨੂੰ ਦੇਖਦੇ ਆ,
ਹਾਂਜੀ, ਹਾਂ, ਉਹ ਹਾਂ ਨਹੀਂ ਹੁੰਦੀ ਇਹਦੇ ਨਾਲ ਵਿਚਾਰੇ ਨੇ ਬਹੁਤ
ਕਹਿੰਦੇ ਹੋਰ ਕੋਈ ਨਹੀਂ ਇੰਨਾ ਕਰਦਾ, ਕਹਿੰਦੇ ਜਿੰਨਾ ਅੰਕਲ ਕਰਦੇ ਆ। ਕਹਿੰਦੇ ਨੇ ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਹੋਵੇ, ਤੁਸੀਂ ਕੁਝ ਸੁਣਨਾ ਪਸੰਦ ਕਰਦੇ ਹੋ, ਇਕਾਂਤ ਵਿੱਚ ਰਹਿਣਾ ਪਸੰਦ ਕਰਦੇ ਹੋ, ਕੁਝ ਅਜਿਹੇ ਸ਼ਾਇਰਾਂ ਨੂੰ ਸੁਣਨ ਦੀ ਕੋਸ਼ਿਸ਼ ਕਰਦੇ ਹੋ ਕਿ ਤੁਹਾਡੀ ਰੂਹ ਨੂੰ ਸਕੂਨ ਮਿਲੇ। ਅਕਸਰ ਕਹਿੰਦੇ ਨੇ, ਕਈ ਸ਼ਾਇਰ ਲਿਖਦੇ ਨੇ ਕਿ ਦਿਲ ਨੂੰ ਲੱਗ ਜਾਣ ਰੋਗ ਜਿੰਦੜੀਏ ਤੇ ਕੀ ਕਰੀਏ, ਕਿਸੇ ਦੀ ਯਾਦ ਵਿੱਚ ਅੱਖੀਆਂ ਰੋਣ ਤੇ ਕੀ ਕਰੀਏ। ਜਦੋਂ ਉਸ ਯਾਰ ਦੀ, ਉਸ ਸੱਜਣ ਦੀ ਯਾਦ ਆਉਂਦੀ ਹੈ ਤੇ ਅੱਖਾਂ ਭਰ ਆਉਂਦੀਆਂ ਨੇ। ਇੱਕ ਅਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਬਾਪ ਦੀ ਕਹਾਣੀ ਹੈ, ਪੁੱਤ ਨੂੰ ਯਾਦ ਕਰਦਾ ਹੈ, ਇੱਕ ਗੀਤ ਲਿਖਿਆ ਯਾਦ ਵਿੱਚ ਪੁੱਤ ਦੀ, ਤੇ ਸਾਡੇ ਨਾਲ ਨੇ ਸਰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ Auzar Tv ਤੇ।
ਸ਼ੁਕਰੀਆ ਜੀ, ਮਿਹਰਬਾਨੀ।
ਮੈਂ ਜਿਵੇਂ ਸ਼ੁਰੂ ਦੇ ਵਿੱਚ ਕਿਹਾ ਕਿ ਕਿਸੇ ਦੀ ਯਾਦ ਵਿੱਚ ਅੱਖੀਆਂ ਰੋਣ ਤੇ ਕੀ ਕਰੀਏ।
ਹਾਂਜੀ
ਅੱਖਾਂ ਜਦੋਂ ਰੋਂਦੀਆਂ ਨੇ, ਪੁੱਤ ਨੂੰ ਯਾਦ ਕਰਦੀਆਂ ਨੇ, ਇਹ ਫਿਰ ਗੀਤ ਲਿਖਤਾ ਇੱਕ ਤੁਸੀਂ,
ਹਾਂਜੀ ਹਾਂਜੀ ਹਾਂਜੀ।
ਦੱਸੋ ਤੁਸੀਂ ਉਸ ਬਾਰੇ।
ਉਹ ਜੀ ਅਸਲ 'ਚ ਇਹ ਮੇਰਾ ਜਿਹੜਾ ਪੇਨ ਹੈ, ਇਹ ਤਾਂ ਮੈਂ ਬਿਆਨ ਸ਼ਬਦਾਂ 'ਚ ਤਾਂ ਨਹੀਂ ਕੀਤਾ ਜਾ ਸਕਦਾ।
ਹਾਏ ਹਾਏ।
ਅਤੇ ਚਲੋ ਲਿਖਣ ਦਾ ਤਾਂ ਮੈਨੂੰ ਪਹਿਲਾਂ ਤਾਂ ਸੀਗਾ ਕੋਈ ਯੰਗ ਉਮਰ 'ਤੇ ਹੀ, ਮੇਰਾ ਖਿਆਲ ਮੈਂ 8ਵੀਂ ਜਮਾਤ 'ਚ ਸੀ ਜਦੋਂ, ਅਤੇ ਮੈਂ ਲਿਖਣ ਦਾ ਸ਼ੌਕ ਸੀ।
ਹੂੰ
ਫਿਰ ਜਦੋਂ ਮੇਰੇ ਕੋਲ ਟ੍ਰੈਜਡੀ ਹੋਈ ਅਤੇ ਫਿਰ ਮਨ ਦੇ ਵਿੱਚ ਮੈਂ ਇੱਕ ਗੀਤ ਨਹੀਂ, ਹੋਰ ਵੀ ਕਈ ਚੀਜ਼ਾਂ ਲਿਖੀਆਂ।
ਹੂੰ ਬਹੁਤ ਲਿਖਿਆ।
ਮਤਲਬ ਉਸ ਤੋਂ ਬਾਅਦ ਮੇਰਾ ਤਕਰੀਬਨ ਇਸ ਤਰ੍ਹਾਂ ਦਾ ਹੀ, ਮੈਂ ਪਹਿਲਾਂ ਵੀ ਮੇਰਾ ਸੀਗਾ ਮਨ 'ਚ, ਮੈਂ ਜ਼ਿਆਦਾ ਬਿਰਹੋਂ ਦਾ ਹੀ ਉਹ ਹੈ ਉਪਾਸ਼ਕ ਹਾਂ।
ਹੂੰ।
ਅਤੇ ਫਿਰ ਮੈਂ ਇਹ ਗੀਤ ਮੇਰੇ ਮਨ 'ਚ ਇੱਕ ਦਿਨ ਆਇਆ ਅਤੇ ਮੈਂ ਫਿਰ ਲਿਖ ਦਿੱਤਾ ਜੀ ਗੀਤ ਇਹ।
ਅੱਛਾ ਅੰਕਲ, ਇਹ ਇੰਸੀਡੈਂਟ ਕੀ ਸੀਗਾ ਤੁਹਾਡੇ ਪੁੱਤ ਦਾ ਜਾਣਾ?
ਹੈ ਜੀ।
ਇਹ ਇੰਸੀਡੈਂਟ ਕੀ ਸੀਗਾ ਤੁਹਾਡੇ ਪੁੱਤ ਦਾ ਜਾਣਾ, ਕੀ ਕਹਾਣੀ ਸੀਗੀ? ਉਹ ਹੂਬਹੂ ਤੁਸੀਂ ਗੀਤ ਦੇ ਵਿੱਚ ਲਿਖੀ ਹੈ ਵੀ ਕੀ ਗੱਲ ਹੋਈ ਸੀਗੀ?
ਇਹ ਨਹੀਂ, ਗੀਤ ਦੇ ਵਿੱਚ ਤਾਂ ਮੈਂ ਨਹੀਂ ਉਹਦਾ ਮੈਂਸ਼ਨ ਕਿਸ ਤਰ੍ਹਾਂ ਗੀਤ 'ਤੇ ਮੈਂ ਬਿਰਹੋਂ 'ਚ ਲਿਖਿਆ ਹੋਇਆ ਠੀਕ ਹੈ, ਪਰ ਉਹਦਾ ਜਿਹੜਾ ਹਾਦਸਾ ਸੀ ਉਹ ਐਕਸੀਡੈਂਟ ਹੋਇਆ ਸੀ।
ਹੂੰ।
ਮੇਰਾ ਉਹਦੇ ਨਾਲ ਅਟੈਚਮੈਂਟ ਵੀ
ਤੁਸੀਂ ਭਾਵੁਕ ਨਾ ਹੋ।
ਚਲੋ ਕੋਈ ਨਹੀਂ, ਬਹੁਤ ਜ਼ਿਆਦਾ ਸੀਗੀ ਅਤੇ ਉਹਦੇ ਵੀ ਕਈ ਕਾਰਨ ਨੇ ਨਾ। ਹਾਂਜੀ, ਅਤੇ
ਪੁੱਤ ਦੀ ਤਾਂ ਬਾਪ ਨਾਲ ਹੁੰਦੀ ਹੈ, ਬਾਪ ਦੀ ਵੀ ਹੁੰਦੀ ਹੈ ਪੁੱਤ ਨਾਲ, ਉਹ ਸਮਾਂ ਬੜਾ ਵੱਖਰਾ ਹੁੰਦਾ ਹੈ।
ਹਾਂਜੀ ਹਾਂਜੀ। ਅਤੇ ਉਹ ਜ਼ਿੰਦਗੀ 'ਚ ਬੜਾ ਕੁਛ ਬੰਦੇ ਦੇ ਡਰੀਮ ਹੁੰਦੇ ਨੇ, ਬਹੁਤ ਕੁਛ ਐਸਾ ਹੁੰਦਾ ਜਿਹੜਾ ਬੰਦਾ ਦੱਸ ਨਹੀਂ ਸਕਦਾ। ਫਿਰ ਉਹ ਮਤਲਬ ਕਿ ਉਹ ਚੀਜ਼ਾਂ ਜਦੋਂ ਅਧੂਰੀਆਂ ਰਹਿ ਜਾਂਦੀਆਂ ਨਾ, ਅਤੇ ਫਿਰ ਉਹਨਾਂ ਦਾ ਦੁੱਖ ਜਿਹੜਾ ਹੁੰਦਾ ਉਹ ਮਤਲਬ ਮੈਂ ਕਹੂੰਗਾ ਵੀ ਮੇਰਾ ਪੇਨ ਬੜਾ ਬਿਯੋਂਡ ਡਿਸਕ੍ਰਿਪਸ਼ਨ ਪੇਨ ਹੈਗਾ ਇਹ, ਵੀ ਮੈਂ ਬਿਆਨ ਨਹੀਂ ਕਰ ਸਕਦਾ।
ਹਾਂ। ਹੂੰ ਹੂੰ
ਪਰ ਚਲੋ ਫਿਰ ਵੀ ਹੁਣ ਉਸ ਤੋਂ ਬਾਅਦ ਮੈਂ ਫਿਰ ਜੇ ਤੁਹਾਨੂੰ ਕਹਾਂ ਤਾਂ ਮੈਂ ਫਿਰ Gurbani ਦਾ ਸਹਾਰਾ ਮੈਨੂੰ ਹੈਗਾ ਹੁਣ।
ਹੂੰ ਹੂੰ ਹੂੰ
ਅਤੇ ਚਲੋ ਫਿਰ ਵੀ ਮਨ 'ਚ ਦਿਨ 'ਚ ਕਿਤੇ ਨਾ ਕਿਤੇ ਖਿਆਲ ਆਉਂਦੇ ਰਹਿੰਦੇ ਨੇ, ਪਰ ਮੈਂ ਹੁਣ ਮੇਰਾ ਕਾਫੀ ਮੈਂ Gurbani ਨੇ ਨਾਲ ਮੈਂ ਉਹ ਮੈਨੂੰ ਬੜਾ ਸਹਾਰਾ ਦਿੱਤਾ ਜੀ, ਕਿ ਜਿਹੜੇ ਮੇਰੇ ਅੰਦਰ ਦੇ ਸਵਾਲ ਨੇ ਨਾ, ਉਹਨਾਂ ਦੇ ਸਾਰੇ ਜਵਾਬ ਉੱਥੋਂ ਮਿਲਦੇ ਰਹਿੰਦੇ ਨੇ।
ਹੂੰ। ਸਟਰੋਂਗ ਕੀਤਾ ਹੂੰ ਹੂੰ ਹੂੰ। ਕਿਹੜੇ ਸਵਾਲ ਨੇ ਜਿਹੜੇ ਤੁਹਾਨੂੰ ਖਾਂਦੇ ਰਹਿੰਦੇ ਆ?
ਖਿਆਲ ਤਾਂ ਫਿਰ ਉਹੀ ਹੁੰਦੇ ਨੇ ਜਿਹੜੇ ਆਮ ਬੰਦੇ ਦੇ ਹੁੰਦੇ ਨੇ, ਬੱਚਿਆਂ ਦੇ ਹਿਸਾਬ ਨਾਲ ਅਟੈਚਮੈਂਟ ਹੁੰਦੀ ਹੈ, ਤੁਸੀਂ ਉਹਦੀ ਸ਼ਾਦੀ ਦੇਖਣੀ ਚਾਹੁੰਦੇ ਹੋ, ਤੁਸੀਂ ਉਹਦਾ ਉਹ ਬਿਜ਼ਨਸ ਕਰਦਾ ਸੀ, ਉਹ ਬਿਜ਼ਨਸ ਵਧਾਉਣਾ ਸੀ ਉਹਨੇ, ਅਤੇ ਤੁਹਾਡੀ ਰਿਸਪੈਕਟ ਸਮਾਜ 'ਚ, ਉਹ ਮੈਂ ਉਸ ਤਰ੍ਹਾਂ ਦਾ ਹੀ ਬੰਦਾ, ਹਰ ਇੱਕ ਬੰਦਾ ਉਹੀ ਸੋਚਦਾ ਨਾ ਜੀ।
ਹੂੰ ਹੂੰ ਹੂੰ। ਬਿਲਕੁਲ।
ਅਤੇ ਜਦੋਂ ਉਹ ਚੀਜ਼ ਹਰਟ ਹੁੰਦੀ ਹੈ ਤਾਂ ਫਿਰ ਵੀ ਅਸੀਂ ਕਿੱਥੇ ਪਹੁੰਚਣਾ ਸੀ, ਰਾਈਟ।
ਹੂੰ
ਅਤੇ ਫਿਰ ਉਹ ਚੀਜ਼ ਆਉਂਦੀ ਨਾ ਦਿਮਾਗ 'ਚ, ਅਤੇ ਉਹ ਫਿਰ ਮਨ ਜਿਹੜਾ ਹੈਗਾ, ਮਤਲਬ ਮੈਂ ਵੀ ਇੱਕ ਜਿਸ ਤਰ੍ਹਾਂ ਆਮ ਦੁਨੀਆ ਸੋਚਦੀ ਉੱਦਾਂ ਹੀ ਮੈਂ ਸੋਚਦਾ, ਮੈਂ ਕੋਈ ਵੱਖਰਾ ਤਾਂ ਹੈ ਨਹੀਂ ਨਾ, ਰਾਈਟ?
ਉਹਦੇ ਸਰ
ਜਿਹੜੇ ਪੁੱਤ ਦੇ ਬਾਰੇ ਕੀ ਤੁਹਾਡੀ ਇੱਛਾ ਤੁਹਾਡੀ?
ਨਹੀਂ, ਜਿਹੜੀ ਤੁਹਾਡੀ ਅਟੈਚਮੈਂਟ ਹੈ ਨਾ, ਉਹ ਜਿਹੜੀ ਤੁਹਾਡੀ ਅਟੈਚਮੈਂਟ ਹੈ ਤੁਹਾਡੇ ਬੱਚੇ ਨਾਲ ਹੈ ਨਾ, ਉਹ ਲੂੰ ਕੰਡੇ ਖੜੇ ਕਰਦੀ ਹੈ, ਕਿਉਂਕਿ ਇੱਕ ਬਾਪ ਜਦੋਂ ਆਪਣੇ ਪੁੱਤ ਦਾ ਦਰਦ ਲਿਖਦਾ ਨਾ, ਆਪਣੀਆਂ ਚੀਜ਼ਾਂ ਬਿਆਨ ਕਰਦਾ ਕਿ ਮੇਰਾ ਪੁੱਤ ਇਹ ਚੀਜ਼ਾਂ ਕਰਦਾ, ਇਹ ਚੀਜ਼ਾਂ ਕਰਦਾ, ਉਹ ਬਹੁਤ ਵੱਡੀਆਂ ਗੱਲਾਂ।
ਹਾਂਜੀ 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 ਹਾਂਜੀ। ਤੁਸੀਂ ਉਹ ਗਾਣਾ ਸੁਣਿਆ ਆਪਣਾ ਜਿਹੜਾ ਮਤਲਬ ਜਿਹੜਾ?
ਮੈਨੂੰ ਹੁਣੀ ਗੁਰਮੀਤ ਨੇ ਸੁਣਾਇਆ, ਬੰਟੀ ਨੇ।
ਅੱਛਾ ਹਾਂ, ਠੀਕ, ਬਣ ਇਹਨੇ ਸੁਣੀ ਸੀ। ਅੱਛਾ, ਮਤਲਬ ਸਾਰਾ ਗਾਣਾ ਸੁਣਿਆ ਜਾਂ ਕੋਈ ਥੋੜ੍ਹੇ?
ਤੇ ਨਹੀਂ, ਥੋੜ੍ਹੇ ਜਿਹੇ ਬੋਲ ਸੁਣਾਏ।
ਹਾਂ, ਠੀਕ। ਹਾਂ, ਅਸੀਂ ਹੁਣ ਇਹਨੂੰ ਕਰਾਂਗੇ, ਰਿਲੀਜ਼ ਕਰ ਦਾਂਗੇ, ਮਤਲਬ ਇਨ ਕੋਰਸ ਆਫ ਟਾਈਮ।
ਹੂੰ
ਅਤੇ ਮੈਂ ਇੱਕ ਇਹੀ ਨਹੀਂ, ਹੋਰ ਵੀ ਚੀਜ਼ਾਂ ਮਤਲਬ ਕਿ ਇਸ ਤਰ੍ਹਾਂ ਦੀਆਂ, ਮੇਰਾ ਥੋੜ੍ਹਾ ਜਿਹਾ ਬਿਰਹੋਂ ਦੇ ਵਿੱਚ ਵੱਲ ਮੈਨੂੰ ਚੀਜ਼ ਜ਼ਿਆਦਾ ਚੰਗੀ ਗਜ਼ਲ ਹੋਈ ਜਾਂ ਬਿਰਹੋਂ ਦੇ ਗੀਤ ਲੱਗਦੇ ਨੇ। ਮੈਂ ਬਟਾਲਵੀ ਤੋਂ ਥੋੜ੍ਹਾ ਜਿਹਾ ਕਾਫੀ ਪ੍ਰਭਾਵਿਤ ਹਾਂ।
ਹੂੰ। ਅੱਛਾ, ਇਹ ਤੁਹਾਡੇ ਪੁੱਤ ਗਏ ਦੁਨੀਆ ਤੋਂ, ਹੈ ਨਾ?
ਹਾਂਜੀ ਹਾਂਜੀ।
ਤੁਹਾਡੇ ਪੁੱਤ ਦੇ ਜਾਣ ਕਰਕੇ ਤੁਸੀਂ ਲਿਖਣ ਲੱਗੇ ਜਾਂ ਤੁਹਾਨੂੰ ਪਹਿਲਾਂ ਤੋਂ ਸ਼ੌਕ ਸੀਗਾ?
ਨਹੀਂ, ਉਹ ਮੈਂ ਤੁਹਾਨੂੰ ਦੱਸ ਚੁੱਕਿਆ ਪਹਿਲਾਂ, ਮੈਨੂੰ ਤਾਂ ਤੁਕਬੰਦੀ ਮੈਂ ਕਹੂੰਗਾ ਪਹਿਲਾਂ ਵੀ ਤੁਕਬੰਦੀ ਕਰਨ ਦੀ ਆਦਤ ਅੱਠਵੀਂ ਜਮਾਤ ਤੋਂ ਹੀ ਸੀਗੀ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਮੇਰਾ ਖਿਆਲ ਹੈ ਵੀ ਮੈਨੂੰ ਯਾਦ ਹੈ ਵੀ ਮੈਂ ਪਹਿਲੀ ਵਾਰੀ ਇੱਕ ਸਾਡੇ ਉੱਥੇ ਫੰਕਸ਼ਨ ਹੋਇਆ ਸੀ, ਮੈਂ ਉਹ ਗੀਤ ਆਪ ਲਿਖ ਕੇ ਉੱਥੇ ਗਾਇਆ ਆਪ।
ਹੂੰ। ਅੱਛਾ, ਸਕੂਲ 'ਚ।
ਹਾਂ, ਇਹ ਹਾਂ ਸਕੂਲ 'ਚ ਬੜੀ ਪੁਰਾਣੀ ਗੱਲ ਹੋਣੀ ਹੈ ਵੀ ਅੱਠਵੀਂ ਦੀ ਸ਼ਾਇਦ, ਇਹ ਤਾਂ ਸੰਨ ਕੋਈ 67 68 ਦੀ ਗੱਲ ਹੋ ਗਈ। ਹਾਂਜੀ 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 ਹਾਂਜੀ।
ਅੱਛਾ ਜੀ। ਹੂੰ
ਅਤੇ ਉਸ ਤੋਂ ਬਾਅਦ ਮੈਂ ਫਿਰ ਆਪਣੀਆਂ ਮੈਂ ਲਿਖੀਆਂ ਤਾਂ ਕਾਫੀ ਸੀ ਕਵਿਤਾਵਾਂ। ਇੱਕ ਮੁੰਡਾ ਮੇਰਾ ਹੁੰਦਾ ਸੀ ਸੁਖਦੇਵ ਰੰਗੀ, ਉਹਦੇ ਕੋਲ ਮੇਰੀ ਇੱਕ ਰਹਿ ਗਈ ਬੁੱਕ ਜੀ, ਉਹ ਵੀ ਉਹਦੀ ਡੈਥ ਹੋ ਗਈ।
ਹੂੰ
ਉਸ ਤੋਂ ਬਾਅਦ ਇੱਕ ਮੇਰੇ ਪਿੰਡ ਤੋਂ ਹੁੰਦਾ ਸੀ ਮੁੰਡਾ ਰਾਮ ਮੂਰਤੀ, ਉਹਦੀ ਵੀ ਡੈਥ ਹੋ ਗਈ, ਉਹਦੇ ਕੋਲ ਮੇਰੀ ਕਾਪੀ ਸੀਗੀ, ਉਹ ਵੀ ਨਹੀਂ ਮਿਲੀ ਮੁੜ ਕੇ।
ਹੂੰ
ਫਿਰ ਮੇਰੇ ਕੋਲ ਕੁਛ ਕਵਿਤਾਵਾਂ ਸੀਗੀਆਂ, ਮੈਂ ਨਾਲ ਰੱਖੀਆਂ ਆਪਣੇ ਜਦੋਂ ਮੈਂ ਅਮੈਰੀਕਾ ਰਿਹਾ।
ਹੂੰ
ਅਤੇ ਫਿਰ ਉਦੋਂ ਪਹਿਲਾਂ ਤਾਂ ਤੁਹਾਨੂੰ ਪਤਾ ਸਟਰਗਲ ਬੜੀ ਹੁੰਦੀ ਹੈ, ਅਤੇ ਮੈਂ ਉਹ ਫਿਰ ਮੇਰੇ ਕੋਲ ਸਾਂਭੀਆਂ ਪਈਆਂ ਸੀ।
ਹੂੰ
ਫਿਰ ਮੈਂ ਉਹ 2007 'ਚ ਫਿਰ ਉਹਨਾਂ ਦੀ ਇੱਕ ਬੁੱਕ ਛਪਾਈ।
ਹੂੰ। ਅੱਛਾ, ਮੈਂ ਤੁਹਾਨੂੰ ਅੰਕਲ ਜੀ ਬਾਰੇ ਦੱਸਾਂ। ਅੰਕਲ ਰੋਪੜ ਦੇ ਰਹਿਣ ਵਾਲੇ ਨੇ ਤੇ ਬਾਹਰ ਸਿਟੀਜ਼ਨ ਨੇ, ਪੱਕੇ ਨੇ ਉੱਥੇ। ਤੇ ਅੰਕਲ ਨੇ ਗੁਰਮੀਤ ਦੇ ਨਾਲ ਟਾਈ ਅਪ ਕੀਤਾ ਸੋਸ਼ਲ ਮੀਡੀਆ ਦੇ ਰਾਹੀਂ ਤੇ ਉਹ ਗੀਤ ਦੱਸਿਆ ਆਪਣੇ ਪੁੱਤ ਦੇ ਉੱਤੇ ਜਿਹੜਾ ਲਿਖਿਆ ਹੋਇਆ ਸੀਗਾ ਤੇ ਉਹਨੂੰ ਰਿਕਾਰਡ ਕੀਤਾ, ਵੀਡੀਓ ਸ਼ੂਟ ਕਰਨਾ, ਉਹਨੂੰ ਸਾਰਾ ਕੁਝ ਕਰਨਾ ਕਿ ਜਿਹੜੀ ਯਾਦ ਹੈ ਬੱਚੇ ਦੀ ਹੈ ਨਾ, ਇਹਨਾਂ ਨੇ ਲਿਖਿਆ ਹੋਇਆ, ਉਹ ਸਾਹਮਣੇ ਰੱਖੀ ਜਾ ਸਕੇ, ਸੁਣਿਆ ਜਾ ਸਕੇ। ਅੱਛਾ ਅੰਕਲ, ਉੱਥੋਂ ਦਾ ਸਫ਼ਰ ਕੀ ਸੀਗਾ ਤੁਹਾਡਾ? ਇੱਥੋਂ ਤੁਸੀਂ ਇਹ ਚੀਜ਼ਾਂ ਕਰਕੇ ਉੱਥੇ ਗਏ ਬਾਹਰਲੀ ਧਰਤੀ 'ਤੇ, ਇੱਥੋਂ ਤੋਂ ਉੱਥੋਂ ਜਾਣ ਦਾ ਸਫ਼ਰ ਕੀ ਸੀਗਾ ਤੇ ਕਾਰਨ ਕੀ ਸੀਗਾ ਜਾਣ ਦਾ?
ਹਾਂਜੀ ਹਾਂਜੀ। ਇਹਦੇ ਕਾਰਨ ਤਾਂ ਕਈ ਕਾਰਨ ਸੀਗੇ ਅਸਲ 'ਚ ਇਹਦੇ 'ਤੇ। ਅਸੀਂ ਉਰੇ ਹਾਲਾਤ ਉਦੋਂ ਕਾਫੀ ਖਰਾਬ ਸੀਗੇ।
ਓਕੇ।
ਮੈਂ ਜ਼ਿਆਦਾ ਜ਼ਿਆਦਾ ਵਿਸਥਾਰ 'ਚ ਤਾਂ ਨਹੀਂ ਜਾਣਾ ਚਾਹੁੰਦਾ ਹੈਗਾ, ਕਾਰਨ ਤਾਂ ਕਈ ਨੇ।
84 ਜੀ। ਹੂੰ
ਅਤੇ ਪਰ ਉਦੋਂ ਫਿਰ 84 ਤੋਂ ਬਾਅਦ ਕਾਫੀ ਹਾਲਾਤ ਖਰਾਬ ਸੀਗੇ ਇੱਥੇ, ਅਤੇ ਫਿਰ ਅਸੀਂ ਸੋਚਿਆ ਵੀ ਇੱਥੇ ਰਹਿਣਾ ਨਹੀਂ ਸਾਨੂੰ ਚਾਹੀਦਾ।
ਹੂੰ। ਰਿਹਾ ਨਹੀਂ ਜਾਣਾ।
ਅਤੇ ਉਹ ਤੋਂ ਬਾਅਦ ਫਿਰ ਹਾਲਾਤ ਵਿਗੜੇ ਵੀ ਬਹੁਤ।
ਹੂੰ।
ਅਤੇ ਮੈਨੂੰ ਹੁਣ ਉੱਥੇ ਹੁਣ 38 ਸਾਲ ਹੋ ਗਏ ਜੀ ਬਾਹਰ।
ਓਕੇ।
ਅਤੇ ਮਤਲਬ ਕਿ ਘੱਟੋ ਘੱਟ 38 ਈਅਰ ਹੋ ਗਏ।
ਹੂੰ।
ਅਤੇ ਬਸ ਇਹੀ ਹਾਲਾਤ, ਤੁਸੀਂ ਹਿਸਟਰੀ ਪੜ੍ਹੀ ਹੋਣੀ ਹੈ ਵੀ ਪਿਛਲੀ 84 ਦੀ ਹੈ।
ਹੂੰ। ਜੀ ਜੀ। ਹੂੰ।
ਹਾਂ, ਉਹ ਤੋਂ ਬਾਅਦ ਇੱਥੇ ਪੁਲਿਸ ਪਲੂਸ ਬਹੁਤ ਤੰਗ ਕਰਦੀ ਸੀਗੀ।
ਹੂੰ।
ਜਿਹੜੇ ਬੰਦੇ ਤੁਹਾਡੇ ਆਪਣੇ ਸਰਦਾਰ ਖੁੱਲ੍ਹੀਆਂ ਦਾੜ੍ਹੀਆਂ ਵਾਲੇ, ਉਹਨਾਂ ਨੂੰ ਤਾਂ ਬਹੁਤ ਹੀ ਤੰਗ ਕਰਦੇ ਸੀਗੇ।
ਹੂੰ।
ਯਾਨੀ ਮੈਂ ਹੁਣ ਕੋਈ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਕਾਰਨ ਹੋਰ ਵੀ ਕਈ ਕਾਰਨ ਸੀਗੇ ਹੁਣ ਤਾਂ, ਅਤੇ ਉਸ ਕਰਕੇ ਫਿਰ ਅਸੀਂ ਇਹ ਕੰਟਰੀ ਛੱਡ ਦਿੱਤਾ, ਚੰਗਾ ਮੁਨਾਸਬ ਸਮਝਿਆ ਜੀ।
ਹੂੰ। ਬਾਹਰ ਜਾਣਾ ਚੰਗਾ ਸਮਝਿਆ। ਹੂੰ।
ਅਤੇ ਉੱਥੇ ਜਾ ਕੇ ਬੜੀ ਜਿਹੜਾ ਪਹਿਲੀ ਵਾਰੀ ਜਾਂਦਾ ਬੰਦਾ, ਉਹਨੂੰ ਫਿਰ ਜ਼ੀਰੋ 'ਤੇ ਉੱਠਣਾ ਪੈਂਦਾ।
ਹਾਂ।
ਅਤੇ ਮੈਂ ਬੜੀ ਪਹਿਲਾਂ ਬੜੀ 12-12 ਘੰਟੇ ਕੰਮ ਕੀਤਾ ਸੀ ਉੱਥੇ, ਹੈ ਜੀ।
ਹੂੰ।
ਅਤੇ ਬੱਚੇ ਮੇਰੇ, ਮੈਂ ਵਾਈਫ ਮੇਰੀ ਹਾਲਾਂਕਿ ਕੰਮ ਕਰਨ 'ਚ ਇੱਛੁਕ ਸੀਗੀ, ਮੈਂ ਉਹਨੂੰ ਕਿਹਾ ਵੀ ਨਹੀਂ, ਬੱਚੇ ਪਹਿਲਾਂ ਵੱਡੇ ਕਰਨੇ ਆ, ਅਤੇ ਕੋਈ ਘੱਟੋ ਘੱਟ 12-13 ਸਾਲ ਤਾਂ ਫਿਰ ਮੈਂ ਹੀ ਕੰਮ ਕਰਦਾ ਰਿਹਾ।
ਹੂੰ। ਹੂੰ। ਹੂੰ।
ਅਤੇ ਸਾਡੇ ਕੋਲ ਇਹ ਵੀ ਕੋਈ ਸਕਿੱਲਡ ਐਸੀ ਹੈ ਨਹੀਂ ਸੀ, ਪੜ੍ਹਾਈ ਜਿਹੜੀ ਸਿੱਧੀ ਮਾੜੀ ਮੋਟੀ ਕਾਲਜ ਦੀ ਪੜ੍ਹਾਈ ਕਰੀ ਹੁੰਦੀ, ਉਹਦਾ ਕੀ ਹੁੰਦਾ ਹੈ ਜੀ।
ਹੂੰ।
ਅਤੇ ਅਸੀਂ ਕਿਹੜੇ ਕੋਈ ਪ੍ਰੋਗਰਾਮ ਇੰਜੀਨੀਅਰ ਸੀ ਜਾਂ ਹੋਰ ਸੀ, ਅਤੇ ਸਾਨੂੰ ਮੈਂ ਗੈਸ ਸਟੇਸ਼ਨ ਤੋਂ ਜੋਬ ਸ਼ੁਰੂ ਕੀਤੀ।
ਓਕੇ।
ਫਿਰ ਮੈਂ ਇੱਕ ਕੰਪਨੀ ਸੀਗੀ ਸੀਗੇਟ ਟੈਕਨੋਲੋਜੀ, ਆਪਣੀ ਕੰਪਿਊਟਰ ਦੀ ਕੰਪਨੀ, ਉੱਥੇ ਫਿਰ ਆਪਰੇਟਰ ਤੋਂ ਲੈ ਕੇ ਉੱਥੇ ਲੀਡ ਮੈਨ ਕਹਿੰਦੇ ਨੇ, ਅਸਿਸਟੈਂਟ ਸੁਪਰਵਾਈਜ਼ਰ ਤੱਕ ਮੈਂ ਤਰੱਕੀ ਵੀ ਕੀਤੀ ਉਨੀ ਉਸ ਕੰਪਨੀ 'ਚ 10-12 ਸਾਲ ਲਾਏ।
ਹੂੰ। ਹੂੰ। ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਇੰਸ਼ੋਰੈਂਸ ਦੇ ਫੀਲਡ 'ਚ ਵੀ ਰਿਹਾ ਜੀ। ਮੇਰੇ ਕੋਲ ਮੈਂ ਲਾਇਸੈਂਸ ਲਿਆ ਸੀ 90 'ਚੋਂ, ਐਜ਼ ਏ ਇੰਸ਼ੋਰੈਂਸ ਏਜੰਟ ਵੀ ਕੰਮ ਕੀਤਾ ਮੈਂ।
ਅੱਛਾ ਜੀ। ਹੂੰ।
ਫਿਰ ਮੈਂ ਆਪਣੇ ਇਸ ਲੜਕੇ ਨੂੰ ਵੀ, ਦੂਜੇ ਨੂੰ ਵੀ ਪੜ੍ਹਨ ਵਾਸਤੇ ਨਾ ਵੀ ਤੁਸੀਂ ਪੜ੍ਹਿਆ ਕਰੋ ਅਤੇ ਮੈਂ ਇਕੱਲਾ ਕੰਮ ਕਰਨ ਵਾਲਾ, ਤੁਸੀਂ ਐਜ਼ ਏ ਸਿਕਿਉਰਿਟੀ ਗਾਰਡ the job ਕਰ ਆਓ।
ਓਕੇ।
ਅਤੇ ਉਹ ਕਰਦੇ ਕਰਦੇ ਸਾਲ ਉਹਨੇ ਜੋਬ ਕੀਤੀ।
ਹੂੰ।
ਮੈਂ ਤਾਂ ਪੜ੍ਹਨ ਵਾਸਤੇ ਗਿਆ ਸੀ ਨਾ, ਉਹਨੇ ਕਹਿੰਦਾ ਵੀ ਮੈਂ ਬਿਜ਼ਨਸ ਕਰਨਾ ਹੈ। ਇਹਦੀ ਗੱਲ ਮੈਂ ਲੜਕੇ ਦੀ, ਗੁਰਪ੍ਰੀਤ ਦੀ ਗੱਲ ਕਰਦਾ ਜਿਹਦੀ ਡੈਥ ਹੋਈ ਹੈ।
ਅੱਛਾ। ਹੂੰ। ਹੂੰ।
ਅਤੇ ਮੈਂ 6 ਮਹੀਨੇ ਤਾਂ ਇਹਦੇ ਨਹੀਂ ਪੈਰ ਲੱਗਣ ਦਿੱਤੇ ਕਿ ਮੈਂ ਕਿਹਾ ਵੀ ਤੂੰ ਹਾਲੇ ਬੱਚਾ ਹੈ, ਤੂੰ ਨਹੀਂ ਕਰ ਸਕਦਾ।
ਅੱਛਾ।
ਅਤੇ ਫਿਰ ਇਹਨੇ ਆਪਣੀ ਮੰਮੀ ਨੂੰ ਕਹਿਣਾ, ਉਹਨਾਂ ਨੇ ਮੈਨੂੰ ਕਹਿਣਾ। ਫਿਰ ਮੈਂ 6 ਕੁ ਮਹੀਨੇ ਬਾਅਦ ਮੈਨੂੰ ਵੀ ਸਮਝ ਲੱਗੀ ਗੱਲ, ਮੈਂ ਥੋੜ੍ਹੀ ਵਾਲੀ ਬੁੱਕਸ ਪੜ੍ਹੀਆਂ ਪੜ੍ਹੀਆਂ ਸੀ ਵੀ ਜਿਹੜਾ ਬੱਚਾ ਕਿਸੇ ਪਾਸੇ ਬਹੁਤਾ ਇੰਟਰਸਟਿਡ ਹੈਗਾ ਤਾਂ ਉਹਦੇ ਪਿੱਛੇ ਉਹਦੀ ਸਪੋਰਟ ਕਰਨੀ ਚਾਹੀਦੀ ਆ।
ਹੂੰ। ਹੂੰ।
ਫਿਰ ਮੈਂ ਜਿਸ ਬੰਦੇ ਨੇ ਜਿਸ ਸਾਈਟ 'ਤੇ ਕੰਮ ਕਰਦਾ ਸੀ, ਉਹ ਤਾਂ ਗੋਰਾ ਸੀ ਕੋਈ ਉਹ, ਮੈਂ ਫਿਰ ਉਹਦੀ ਗੱਲ ਕਰਦਾ ਸੀ, ਮੈਨੂੰ ਉਹਨੇ ਗਾਈਡ ਕੀਤਾ।
ਅੱਛਾ।
ਮੈਂ ਉਹਨੂੰ ਬੁਲਾ, ਫਿਰ ਬੁਲਾ ਕੇ ਫਿਰ ਮੈਂ ਉਹਦੇ ਨਾਲ ਗੱਲ, ਫਿਰ ਮੈਂ ਇਹਨੂੰ ਕਹਿ ਦਿੱਤਾ ਵੀ ਤੂੰ ਹੁਣ ਪਿੱਛੇ ਮੁੜ ਕੇ, ਤੈਨੂੰ ਇਨਵੈਸਟਮੈਂਟ ਪੈਸਾ ਹੀ ਚਾਹੀਦਾ, ਮੈਂ ਅਰੇਂਜ ਕਰੂੰਗਾ।
ਹੂੰ। ਹੂੰ।
ਫਿਰ ਇਹਦਾ ਬਿਜ਼ਨਸ ਖੋਲ੍ਹ ਦਿੱਤਾ। ਫਿਰ ਇਹਨੇ ਬੜੀ ਤਰੱਕੀ ਬਹੁਤ ਕੀਤੀ ਇਹਨੇ।
ਅੱਛਾ।
ਅਤੇ ਸਿਕਿਉਰਿਟੀ ਦਾ ਬਿਜ਼ਨਸ ਸਾਡੀ ਮੰਨੀ ਹੋਈ ਕੰਪਨੀ ਸੀ ਉੱਥੇ, ਜਿਹੜੀ ਮਤਲਬ ਕਿ 6 'ਤੇ ਸ਼ੁਰੂ ਕੀਤਾ ਕੰਮ ਅਤੇ ਹੁਣ 17 ਤੱਕ ਉਹ ਕੰਪਨੀ ਅਸੀਂ ਚਲਾਈ ਹੈ।
ਹੂੰ।
ਅਤੇ ਉਹ ਤੋਂ ਹੀ ਡੈਥ ਤੋਂ ਬਾਅਦ 5 ਸਾਲ ਕੰਪਨੀ ਮੈਂ, ਫਿਰ ਉਹਦਾ ਕੰਪਨੀ ਦਾ CEO ਔਰ ਮੈਂ ਹੀ ਰਿਹਾ ਉਹਦਾ
ਅੱਛਾ। ਓਕੇ। ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਐਜ਼ ਏ CEO ਅਤੇ CFO ਮਤਲਬ। ਫਿਰ ਮੇਰਾ ਦੂਜਾ ਲੜਕਾ ਉਹ ਵੀ ਨਾਲ ਹੁੰਦਾ ਸੀਗਾ, ਉਹਨੂੰ ਵੀ ਕੰਪਨੀ ਦਾ ਵਿੱਚ ਸੀਗਾ, ਹੈ ਜੀ।
ਹੂੰ। ਹੂੰ।
ਅਤੇ ਫਿਰ ਅਸੀਂ ਹੁਣ ਉਹ ਮੈਂ ਪਿਛਲੇ ਸਾਲ ਅਕਤੂਬਰ ਦੇ ਵਿੱਚ ਆਫਿਸ ਬੰਦ ਕਰ ਦਿੱਤਾ ਅਤੇ ਜਿੰਨੀਆਂ ਆਪਣੀਆਂ ਸੀਗੀਆਂ ਗੱਡੀਆਂ ਸੀਗੀਆਂ, ਮੇਰਾ ਖਿਆਲ ਲਗਭਗ 28 ਗੱਡੀਆਂ ਸੀਗੀਆਂ, ਜਿਨ੍ਹਾਂ 'ਚੋਂ ਸਾਡੇ ਕੋਲ 10 ਗੱਡੀਆਂ ਹੈਗੀਆਂ ਜਿਹੜੀਆਂ ਵੇਚਣ ਨੂੰ ਖੜ੍ਹੀਆਂ ਨੇ।
ਹੂੰ। ਹੂੰ।
ਅਤੇ ਜਿਹੜਾ ਸੀਗਾ ਫਰਨੀਚਰ ਵਗੈਰਾ ਉਹ ਅਸੀਂ ਕੁਛ ਗੁਰੂ ਘਰ ਨੂੰ ਇੱਧਰ ਉੱਧਰ ਡੋਨੇਟ ਕਰਤਾ, ਕੁਛ ਸਾਡੇ ਕੰਪਿਊਟਰ ਵਗੈਰਾ ਹੋਰ ਚੀਜ਼ਾਂ ਹਾਲੇ ਗੁਰੂ ਘਰ ਦੇ ਵਿੱਚ ਇੱਕ ਜਗ੍ਹਾ ਹੈਗੀ ਉੱਥੇ ਰੱਖੀਆਂ ਹੋਈਆਂ।
ਅੱਛਾ। ਰੱਖੀਆਂ ਹੋਈਆਂ।
ਗੱਡੀਆਂ ਵੀ ਅਸੀਂ ਉੱਥੇ ਹੀ ਉਹਨਾਂ ਦੀ ਪਾਰਕਿੰਗ 'ਚ ਖੜ੍ਹੀਆਂ ਕੀਤੀਆਂ ਹੋਈਆਂ ਅਤੇ ਉਹ ਵਿਚਾਰੇ ਸਾਡੀ ਸੋਹਣੀ ਸਪੋਰਟ ਕਰਦੇ ਨੇ।
ਅੱਛਾ। ਹੂੰ।
ਅਤੇ ਇੱਕ ਅਸੀਂ ਫਿਰ ਛੋਟੀ ਕੰਪਨੀ ਹੋਰ ਖੋਲ੍ਹ ਲਈ ਸੀਗੀ ਨਾਲ, ਉਹਦਾ ਬਿਜ਼ਨਸ ਥੋੜ੍ਹਾ ਬੜਾ ਇਹਦੇ ਕੀਤਾ ਟ੍ਰਾਂਸਫਰ, ਅਤੇ ਉਹ ਕੰਮ ਮੇਰਾ ਵੱਡਾ ਲੜਕਾ ਹੁਣ ਉਹਨੂੰ ਚਲਾ ਰਿਹਾ।
ਓਕੇ।
ਯਾਨੀ ਹੁਣ ਉਹ ਛੋਟਾ ਕੰਮ ਹੈ ਪਰ ਇਹ ਬਹੁਤ ਵੱਡਾ ਕੰਮ ਸੀਗਾ।
ਬਿਲਕੁਲ।
ਸਾਡੇ 16 ਅਕਾਊਂਟ ਸੀਗੇ ਵੱਡੇ ਵੱਡੇ ਇਹਦੇ 'ਚ।
ਜੀ।
ਅਤੇ ਬਸ ਬਾਕੀ ਹੁਣ ਥੋੜ੍ਹਾ ਵਾਲੇ ਇਸ਼ੂ ਹੈਗੇ ਆ ਕਲੋਜ਼ ਅਪ ਕਰਨ ਵਾਸਤੇ ਕੰਪਨੀ ਦੇ, ਉਹ ਅਸੀਂ ਕਰ ਰਹੇ ਹਾਂ ਅਤੇ ਮੈਂ ਹਾਇਰ ਵਕੀਲ ਕੀਤਾ ਹੋਇਆ।
ਅੱਛਾ ਅੰਕਲ, ਜਿਵੇਂ ਤੁਹਾਡਾ ਪੁੱਤ ਨਹੀਂ ਹੈਗਾ ਨਾ, ਗੁਰਮੀਤ ਨੇ ਗਾਣਾ ਗਾਇਆ ਨਾ, ਗੁਰਮੀਤ ਦੇ ਬਾਪੂ ਨਹੀਂ ਹੈਗੇ, ਉਹ ਤੁਹਾਡੇ ਵਿੱਚੋਂ ਆਪਣੇ ਫਾਦਰ ਸਾਹਿਬ ਨੂੰ ਦੇਖਦੇ ਆ।
ਹਾਂਜੀ। ਹਾਂ। ਉਹ ਹਾਂ, ਨਹੀਂ ਹੁੰਦੀ ਇਹਦੇ ਨਾਲ ਵਿਚਾਰਿਆਂ ਨੇ ਬਹੁਤ ਟੈਡੀਕੇਟ।
ਕਹਿੰਦੇ ਹੋਰ ਕੋਈ ਨਹੀਂ ਇੰਨਾ ਕਰਦਾ, ਕਹਿੰਦੇ ਜਿੰਨਾ ਅੰਕਲ ਕਰਦੇ ਆ।
ਹਾਂਜੀ, ਮੈਂ ਇਹਨਾਂ ਨੂੰ ਅਸਲ 'ਚ ਦੇਖਿਆ ਸੀ, ਇੱਕ ਮੁੰਡਾ ਤੁਸੀਂ ਸ਼ਾਇਦ ਰਹਿਮਤ ਨੂੰ ਜਾਣਦੇ ਹੋ? ਨਹੀਂ?
ਨਹੀਂ।
ਹਾਂ, ਰਹਿਮਤ ਦੇ ਨਾਲ ਹੀ ਹੈ ਉਹਨੂੰ ਅੱਜ। ਇਹਨਾਂ ਦੋਨਾਂ ਨੂੰ ਮੈਂ ਨਾ ਜਦੋਂ ਕੋਵਿਡ ਤੋਂ ਬਾਅਦ ਦੇਖਿਆ ਸੀਗਾ
ਹੂੰ।
ਅਤੇ ਗਾਉਂਦਿਆਂ ਨੂੰ, ਅਤੇ ਮੈਨੂੰ ਇਹ ਲੱਗੇ ਵੀ ਮੁੰਡੇ ਬਹੁਤ ਸੋਹਣਾ ਗਾਉਂਦੇ ਨੇ, ਅਤੇ ਫਿਰ ਇਹ ਥੋੜ੍ਹੇ ਲੋੜਵੰਦ ਵੀ ਸੀਗੇ ਅਤੇ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਹੈਗਾ, ਅਤੇ ਜਿੰਨੀ ਕੁ ਮੇਰੀ ਤੋਂ ਹੋਈ ਆ ਮੈਂ ਇਹਨਾਂ ਦਾ ਕੀਤਾ, ਅਤੇ ਫਿਊਚਰ 'ਚ ਵੀ ਜਿੰਨਾ ਹੋਇਆ ਕਰਾਂਗੇ ਜੀ।
ਹਾਂਜੀ। ਹੂੰ। <laughs> ਜੀ। ਬਿਲਕੁਲ।
ਹਾਂਜੀ। ਅਤੇ ਮੈਂ ਇਹ ਨਹੀਂ ਕਿ ਅਟਵਾਲ ਸਿਸਟਰ ਨੇ ਕੁੜੀਆਂ, ਉਹ ਵੀ ਮੈਂ ਦੇਖੀਆਂ ਸੀਗੀਆਂ ਇਹਦੇ 'ਚ ਆਪਣੇ 'ਚ ਤੁਹਾਡੇ ਸੋਸ਼ਲ ਮੀਡੀਆ 'ਤੇ, ਉਹ ਵੀ ਵਿਚਾਰੀਆਂ ਬਹੁਤ ਗਰੀਬ ਸੀਗੀਆਂ।
ਹਾਂਜੀ। ਚੰਗਾ ਕੰਮ ਤੇ। ਹੂੰ।
ਉਹ ਜੋ ਬਿਮਾਰ, ਮੈਂ ਇੱਕ ਜਰੀਆ ਬਣਿਆ ਇਹਨਾਂ ਦੀ ਹੈਲਪ ਕਰਨ ਦਾ ਜੀ।
ਹੂੰ।
ਹਾਂਜੀ
ਬਿਲਕੁਲ। ਅੱਛਾ, ਸਕੂਨ ਮਿਲਦਾ ਫਿਰ ਇਹ ਸਾਰਾ ਕੁਝ ਕਰਕੇ?
ਹਾਂਜੀ।
ਰੂਹ ਖੁਸ਼ ਹੋ ਜਾਂਦੀ ਹੈ?
ਰੂਹ ਮਤਲਬ ਖੁਸ਼ ਕਹਿ ਲਓ, ਕੁਛ ਵੀ ਕਹਿ ਲਓ, ਯਾਨੀ ਇੱਕ ਮਨ ਦੀ ਭੜਾਸ ਜਿਹੀ ਨਿਕਲ ਜਾਂਦੀ ਹੈ।
ਆਏ ਹਾਏ।
ਹਾਂਜੀ ਹਾਂਜੀ।
ਨਹੀਂ, ਵੈਸੇ ਤੁਸੀਂ ਸੁਣਨਾ ਕੀ ਪਸੰਦ ਕਰਦੇ ਹੋ, ਪੁਰਾਣਾ?
ਮੈਂ ਅਸਲ 'ਚ ਦੇਖੋ ਜੀ, ਪਹਿਲਾਂ ਤਾਂ ਅਸੀਂ ਸਭ ਕੁਝ ਸੁਣਦੇ ਰਹੇ ਹਾਂ।
ਅੱਛਾ।
ਅਸੀਂ ਮੁਹੰਮਦ ਸਦੀਕ ਤੋਂ ਲੈ ਕੇ ਵੀ ਉਹ ਯੰਗ ਉਮਰ 'ਚ ਸਭ ਕੁਛ ਸੁਣਿਆ, ਪਰ ਹੁਣ ਉਹਨਾਂ ਚੀਜ਼ਾਂ 'ਚ ਸਾਡਾ ਕੋਈ ਉੱਕਾ ਰਸ ਨਹੀਂ ਮੇਰਾ ਤਾਂ ਹੈਗਾ।
ਅੱਛਾ।
ਮੈਂ ਤਾਂ ਹੁਣ ਉਹੀ ਜਿਹੜੇ ਆਪਣੀ ਜਾਂ ਗਜ਼ਲ ਜਾਂ ਕੀਰਤਨ ਅਤੇ ਜਾਂ ਬਿਰਹੋਂ ਦਾ ਗੀਤ ਬਸ।
ਹੂੰ। ਆਏ ਹਾਏ।
ਹਾਂ, ਜਾਂ ਬਸ ਦੇਖੋ ਜੀ ਗਜ਼ਲ, Gurbani, ਕੀਰਤਨ।
ਹੂੰ।
ਅਤੇ ਸਾਡੇ ਜਿਹੜੇ ਫੇਵਰਟ ਜੇ ਗਜ਼ਲਾਂ ਦੇ ਵਿੱਚ ਮੈਂ ਆਪਣਾ ਗੁਲਾਮ ਅਲੀ, ਮਹਿੰਦੀ ਹਸਨ, ਜਿਹੜੇ ਸਿੰਗਰ ਨੇ ਸਾਡੇ ਇਹ ਅਸੀਂ ਤੁਹਾਡੇ ਹੋ ਗਏ ਸਰਦੂਲ ਹੋ ਗਿਆ, ਹੰਸਰਾਜ ਹੋ ਗਿਆ, ਹਾਂਜੀ, ਮੁਹੰਮਦ ਸਦੀਕ ਦੇ ਉਹ ਸਾਡੇ ਪੁਰਾਣੇ ਉਹ ਦੂਜੇ ਲਾਈਨ 'ਚ ਆ ਜਾਂਦੇ ਆ ਉਹ।
ਹੂੰ। ਹਾਂਜੀ। ਹੂੰ, ਮੁਹੰਮਦ ਸਦੀਕ ਵਰਗੇ। ਸੁਰਿੰਦਰ ਸ਼ਿੰਦਾ।
ਹਾਂ, ਉਹ ਪਹਿਲੇ 'ਚ ਉਹ ਹੋਰ ਕੈਟੇਗਰੀ 'ਚ ਆ ਜਾਂਦੇ ਥੋੜ੍ਹੇ ਜਿਹੇ ਉਹ ਕੁਲਦੀਪ ਮਾਣਕ, ਹਾਂਜੀ, ਆਪਣਾ ਮੁਹੰਮਦ ਸਦੀਕ, ਹਰਚਰਨ ਗਰੇਵਾਲ ਹੁੰਦਾ ਸੀ।
ਹੂੰ। ਹੂੰ। ਜੀ। ਹੂੰ।
ਅਤੇ ਉਹ ਤੋਂ ਪਹਿਲਾਂ ਹੁੰਦਾ ਸੀ ਕਿ ਚਾਂਦੀ ਰਾਮ ਵੀ ਤੁਸੀਂ ਸ਼ਾਇਦ ਸੁਣਿਆ ਹੋਣਾ। ਹਾਂਜੀ ਹਾਂਜੀ, ਉਹ ਥੋੜ੍ਹਾ ਸੁਣਦੇ ਰਹੇ ਅਸੀਂ।
ਚਾਹੁੰਦੇ ਹੋ, ਹਾਂਜੀ ਹਾਂਜੀ। ਹੂੰ।
ਅਤੇ ਫਿਰ ਅਸੀਂ ਮਤਲਬ ਮੈਂ ਕਿਹਾ 82 83 ਤੋਂ ਹੰਸ, ਫਿਰ ਆਪਣਾ ਆ ਗਿਆ ਸਰਦੂਲ ਆ ਗਿਆ, ਹਾਂਜੀ।
ਹੂੰ।
ਤੇ ਕੁਲਦੀਪ ਮਾਣਕ, ਸਾਰੇ ਸਮਕਾਲੀ ਹੋਏ ਆ। ਹਾਂਜੀ, ਤੇ ਹੋਰ ਕਾਫੀ ਸਿੰਗਰ ਹੈਗੇ ਆ। ਤੇ
ਅੱਛਾ ਅੰਕਲ, ਤੁਸੀਂ ਕੁਛ ਜਿਵੇਂ ਤੁਸੀਂ ਲਿਖਦੇ ਹੋ ਨਾ, ਬਹੁਤ ਸੋਹਣਾ ਲਿਖਦੇ ਹੋ, ਕੋਈ ਦੋ ਲਾਈਨਾਂ ਜਿਹੜੀਆਂ ਸਾਂਝੀਆਂ ਕਰਨਾ ਚਾਹੋ ਜੋ ਤੁਸੀਂ ਲਿਖੀਆਂ ਹੋਣ, ਕੁਝ ਬੋਲ ਕੇ ਦੱਸਣਾ ਚਾਹੋ, ਸੁਣਾ
ਹਾਂਜੀ ਹਾਂਜੀ, ਹੂੰ ਲਾਈਨਾਂ ਤਾਂ ਬੜੀਆਂ ਬਹੁਤ ਨੇ ਮੇਰੇ ਕੋਲ ਹੈਗੀਆਂ। ਤੇ ਅੱਛਾ ਚਲੋ ਮੈਂ ਕੋਈ ਚੀਜ਼ ਦੱਸ ਦੇਣਾ, ਸੁਣਾ ਦੇਣਾ ਤੁਹਾਨੂੰ ਮੈਂ।
ਜੀ।
ਜਿਉਂ ਸੱਜਣਾ ਵੇ ਸੂਰਜ ਢਲਿਆ,
ਹੂੰ।
ਕਬਰ ਤੇਰੀ ਤੇ ਦੀਵਾ ਬਲਿਆ,
ਹਾਂ।
ਦੀਵੇ ਦੀ ਲੋ ਮੱਧਮ ਪੈ ਗਈ,
ਹੂੰ।
ਯਾਦਾਂ ਦਾ ਸੀਨੇ ਭਾਂਬੜ ਬਲਿਆ,
ਹਾਂ ਹਾਂ।
ਪੀੜਾਂ ਦੀ ਗੋਦੀ ਵਿੱਚ ਬਹਿ ਕੇ ਸੋਹਣਿਆ ਵੇ ਤੇਰਾ ਬਿਰਹੋਂ ਬਲਿਆ।
ਹੂੰ। ਹੂੰ। ਤੁਸੀਂ ਭਾਵੁਕ ਨਾ ਹੋ ਅੰਕਲ, ਮੈਨੂੰ ਪਤਾ ਹੈ ਤੁਸੀਂ ਆਪਣੇ,
ਕੋਈ ਨਹੀਂ।
ਤੁਸੀਂ ਬਹੁਤ ਸਟਰੋਂਗ ਹੋ ਵੈਸੇ, ਬਹੁਤ ਸਟਰੋਂਗ ਹੋ ਤੁਸੀਂ।
ਹਾਂਜੀ, ਨਹੀਂ ਕਈ ਵਾਰੀ ਇੰਨੇ ਸਟਰੋਂਗ ਤਾਂ ਨਹੀਂ ਮੈਂ ਕਹਿ ਸਕਦਾ ਆਪਣੇ ਆਪ ਨੂੰ,
ਹੂੰ।
ਤੇ ਟੁੱਟ ਜੀਦਾ ਕਈ ਵਾਰੀ। ਹਾਂਜੀ,
ਚਲੋ ਅੰਕਲ ਬਹੁਤ।
ਪਰ ਇਹ ਜਿਹੜਾ ਹੈਗਾ ਮੋਹ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਨੇ, ਥੋੜ੍ਹੀਆਂ ਨਹੀਂ ਹੈਗੀਆਂ।
ਹੂੰ। ਹੂੰ।
ਅਸੀਂ ਦੂਜੇ ਦਾ ਦੁੱਖ ਜਦ ਵੰਡਾਉਂਦੇ ਹਾਂ, ਆਪਾਂ ਵੰਡਾਈ ਆਉਂਦੇ ਹਾਂ,
ਹਾਂਜੀ।
ਪਰ ਜਦੋਂ ਤੁਹਾਡੇ ਨਾਲ ਵਾਪਰਦੀ ਹੈ
ਹੂੰ। ਜਿਸ ਤਨ ਲਾਗੇ ਸੋਈ ਜਾਣੇ।
ਉਹ ਇੰਨੀ ਕੁ ਤੁਹਾਡੀ ਛੋਟੀ ਜਿਹੀ ਮੀਟਿੰਗ ਦੇ ਵਿੱਚ ਤਾਂ ਬੰਦਾ ਕੁਛ ਵੀ ਨਹੀਂ ਦੱਸ ਸਕਦਾ ਜੀ।
ਬਹੁਤ ਜ਼ਿੰਦਗੀ ਦਾ ਸਫ਼ਰ ਬਹੁਤ ਵੱਡਾ ਹੈ।
ਹਾਂ, ਅਰਦਾਸ ਤੇ ਹੁਣ ਇਹੀ ਹੈ ਬਈ ਕਿਸੇ ਢੰਗ ਨਾਲ ਜਿਹੜੀ ਮੋਹ ਦੀ ਇੰਸਟਿੰਕਟ ਹੈ ਨਾ, ਉਹ ਖਤਮ ਹੋਣੀ ਚਾਹੀਦੀ ਹੈ।
ਹੂੰ। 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 ਹੂੰ, ਬਿਲਕੁਲ।
ਬੋਦਰ ਕਰਦੀ ਹੈ ਨਾ।
ਬਿਲਕੁਲ।
ਅੱਛਾ, ਹੋਰ ਤੁਹਾਡਾ ਕੋਈ ਕੁਐਸਚਨ?
ਮੈਨੂੰ ਬਹੁਤ ਚੀਜ਼ਾਂ ਜਿਹੜੀਆਂ ਨੇ ਖਾ ਰਹੀਆਂ ਨੇ ਅੰਦਰੋਂ, ਤੁਹਾਡਾ ਇਹ ਚੀਜ਼ਾਂ ਸੁਣ ਕੇ ਨਾ ਅੰਦਰੋਂ ਖਾ ਰਹੀਆਂ ਨੇ।
ਹਾਂਜੀ। ਤੇ ਹਾਲੇ ਤੁਸੀਂ ਤੇ ਯੰਗ ਹੋ, ਜਵਾਨ, ਬੜਾ ਕੁਛ ਤੁਸੀਂ ਦੇਖਣਾ ਅਜੇ ਜੀ, ਤੇ ਜ਼ਿੰਦਗੀ 'ਚ ਬਹੁਤ ਕੁਛ ਦੇਖਿਆ ਹੈ।
ਹੂੰ।
ਪਰ ਕਈ ਵਾਰੀ ਕੋਈ ਕੋਈ ਚੀਜ਼ ਤੁਹਾਨੂੰ ਐਸੀ ਤੁਹਾਡੇ ਮਨ ਨੂੰ ਲੱਗ ਜਾਂਦੀ ਹੈ ਤੇ ਉਹ ਫਿਰ, ਹਾਲਾਂਕਿ ਮੈਂ ਆਪਣੇ ਆਪ ਨੂੰ ਬੜਾ ਸਮਝਾਉਂਦਾ ਰਹਿੰਦਾ, ਪਰ ਇਹ ਚੀਜ਼ ਨਿਕਲ ਨਹੀਂ ਰਹੀ ਮੇਰੇ ਚੋਂ ਨਾ।
ਹੂੰ।
ਮੈਨੂੰ ਕਾਫੀ ਕਈ ਵਾਰੀ ਊਂ ਵੀ ਕੋਸ਼ਿਸ਼ ਕਰੀਦੀ ਹੈ, ਹੱਸਣ ਦੀ ਵੀ ਕਰੀਦੀ ਹੈ, ਸਭ ਕੁਝ ਕਰੀਦੀ ਹੈ, ਪਰ ਅੰਦਰ ਚੀਜ਼ ਚੱਲਦੀ ਰਹਿੰਦੀ।
ਹੂੰ।
ਚਲੋ ਮਹਾਰਾਜ ਮਿਹਰ ਕਰਨਗੇ ਜੀ ਫਿਊਚਰ 'ਚ।
ਬਿਲਕੁਲ। ਤੁਹਾਡਾ ਜਿਹੜਾ ਹੁਣ ਗੀਤ ਆ ਰਿਹਾ, ਉਹਦੇ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਜਿਹੜਾ ਤੁਸੀਂ ਗੀਤ ਲਿਖਿਆ ਹੋਇਆ ਗੁਰਮੀਤ ਨੇ ਗਾਣਾ, ਉਹ ਸੁਨੇਹਾ ਦੇਣਾ ਚਾਹੁੰਦੇ ਹੋ ਕੋਈ?
ਹਾਂਜੀ ਹਾਂ ਜੀ, ਕੋਈ ਹਾਂ ਜੀ, ਹਾਂ ਦੇ ਦਿਓ। ਮੈਂ ਅੱਛਾ, ਇਹ ਗੀਤ ਬਾਰੇ ਨਹੀਂ, ਚਲੋ ਆਪਣੀ ਸਾਰੀ ਗੱਲਬਾਤ ਹੋ ਗਈ ਹੈ, ਉਹ ਤਾਂ ਹੁਣ ਉਹਨਾਂ ਨੇ ਆਪਣਾ, ਹਾਂ ਠੀਕ ਹੈ, ਉਹ ਗੀਤ ਅਸੀਂ ਇਹ ਇਹਦੀ ਆਪਣੀ ਵੀਡੀਓ ਬਣਾ ਰਹੇ ਹਾਂ ਇਹਦੀ, ਮੇਰੇ ਖਿਆਲ ਥੋੜ੍ਹੇ ਦਿਨਾਂ 'ਚ ਕਰਾਂਗੇ ਅਤੇ ਉਹ ਅਸੀਂ ਫਿਰ ਗਾਣਾ ਰਿਲੀਜ਼ ਕਰਾਂਗੇ ਜੀ।
ਹਾਂਜੀ। ਹੂੰ। ਹੂੰ।
ਹਾਂ ਹਾਂਜੀ, ਧੰਨਵਾਦ।
ਜੀ, ਬਹੁਤ ਸ਼ੁਕਰੀਆ ਅੰਕਲ, ਧੰਨਵਾਦ।